ਤੇ ਕੋ ਸਮਾਜ ਦੇ ਪੁੱਛ ਸਮਾਜ ਦੇ ਬੰਦੇ ਨੂੰ ਨਹੀਂ ਕਰਨਾ ਚਾਹੀਦਾ ਕੀ ਕਹਿਣਾ ਚਾਹੀਦਾ ਬਿਲਕੁਲ ਜੀ ਜੋ ਅੱਜ ਮੀਟਿੰਗ ਵਾਵਣ ਵਾਲਮੀਕ ਤੀਰਥ ਦੇ ਉੱਤੇ ਹੀ ਹੋਈ ਆ ਤੇ 12 ਤਰੀਕ ਨੂੰ ਜਿਹੜਾ ਹਮਾਰਾ ਚ ਕੱਢਿਆ ਜਾ ਰਿਹਾ ਵਾ ਉਹਦੇ ਵਿੱਚ ਜਿਹੜੇ ਉਹ ਧਾਰਮਿਕ ਮੁੱਦੇ ਤੇ ਆਪਣੇ ਸਮਾਜ ਦੇ ਮੁੱਦੇ ਜਿਹੜਾ ਉਹ ਸਾਰਾ ਹੱਲ ਕੀਤਾ ਜਾਊਗਾ ਤੇ ਮਾਰਚ ਜਿਹੜਾ ਉਹ ਵੱਧ ਚੜ ਕੇ ਕੱਢਿਆ ਜਾਊਗਾ ਸੰਤ ਸਮਾਜ ਵੱਲੋਂ ਸਾਰਾ ਉਹਦਾ ਸਮਰਥਨ ਦਿੱਤਾ ਜਾਂਦਾ ਵਾ ਕਿ ਜੜੇ ਸਾਡੇ ਸੰਤ ਵੀ ਜਿੰਨੇ ਵੀ ਆ ਸਾਰੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਣਗੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਨਈ ਮੂਰਤੀ ਉਹਨਾਂ ਦੇ ਪੇਗੋਦੀ ਥੋੜਾ ਵਾ ਮੂਰਤੀ ਦੇ ਪਰਮਾਤਮਾ ਵਾਲਮੀਕ ਮਹਾਰਾਜ ਦੀ ਆ ਉਹਨੂੰ ਜਿਹੜਾ ਮਰਜੀ ਮੱਥਾ ਦੇਖਣ ਦੇਖ ਸਕਦਾ ਪੱਕੂਗਾ ਫਿਰ ਦੇਖ ਲਾਂਗੇ ਅਸੀਂ ਕਿਹੜੇ ਵੀ ਚੂੜੀਆਂ ਪਾਈਆਂ ਗਾੜੀ ਦੀ ਕਿ ਹਰ ਹਰ ਵਾਲਮੀਕੀ ਮੈਂ ਬਾਬਾ ਬਲਵੰਤ ਨਾ ਸੇਵਾਦਾਰ ਸਤਿਗੁਰੂ ਗੁਰਦੀਨ ਰਾਜ ਜੀ ਪਾਵਨ ਵਾਲਮੀਕ ਤੀਰਥਾਂ ਜੋ ਕਿ ਸਮੇ ਸਮੇ ਦੇ ਅਨੁਸਾਰ ਜਿਹੜੇ ਦਲਤ ਸਮਾਜ ਨਾਲ ਧੱਕੇ ਸਾਹੀਆਂ ਔਰ ਵਾਲਮੀਕ ਤੀਰ ਦਾ ਜਿਹੜਾ ਪ੍ਰਬੰਧ ਆ ਉਹ ਜਿਹੜਾ ਸਰਕਾਰ ਜਿਹੜਾ ਵਾਲਮੀਕ ਤੀਰ ਦਾ ਸੰਤ ਸਮਾਜ ਦੇ ਹੱਥ ਵਿੱਚ ਕੀਤਾ ਜਾਵੇ ਇਹਨਾਂ ਮੰਗਾਂ ਨੂੰ ਲੈ ਕੇ ਔਰ ਵਾਲਮੀਕੀ ਜੀ ਦੇ ਪ੍ਰਬੰਧ ਵਾਸਤੇ ਇਥੋਂ ਦੇ ਦੇਖ ਰਹੇ ਕਿ ਵਾਸਤੇ ਜਿਹੜੀਆਂ ਬੱਸਾਂ ਦਾ ਮੰਗ ਕੀਤੀ ਆ ਉਹ 10 ਬੱਸਾਂ ਜਿਹੜੀਆਂ 22 ਸਟੇਸ਼ਨ ਤੋਂ ਚੱਲਣੇ ਚਾਹੀਦੇ ਆ ਪਰ ਦਾਦ ਬੱਸਾਂ ਜਿਹੜੀਆਂ ਬੱਸ ਅਡੇ ਤੋਂ ਚੱਲ ਕੇ ਜਾਂਦੇ ਆ ਜਿਹੜਾ ਕਿ ਲਗਾਤਾਰ ਸੰਕਤੀ ਸਰਵਿਸ ਕੀਤੀ ਜਾਵੇ ਔਰ ਆਏਗਾ ਜਾਨਵਰਾਂ ਦਾ ਜਿਹੜਾ ਵਧੀਆ ਤਰੀਕੇ ਨਾਲ ਪ੍ਰਬੰਧ ਕੀਤਾ ਜਾਵੇ। ਹਾਂ ਜੀ ਜੈ ਵਾਲਮੀਕੀ ਜੀ ਜੈ ਗੁਰੂ ਜਾਨਾ ਜੀ। ਸੋ ਇੱਕ ਧਾਰਮਿਕ ਤੇ ਸਮਾਜਿਕ ਮਸਲਿਆਂ ਨੂੰ ਲੈ ਕੇ ਇੱਕ ਕ੍ਰੂਸ ਮਾਰਚ ਜਿਹੜਾ ਆ ਬੜਾ ਆਪਣਾ ਪੀਸਫੁਲ ਤਰੀਕੇ ਨਾਲ ਜਿਹੜਾ ਉਹ ਕੱਢਿਆ ਜਾ ਰਿਹਾ ਸੋ ਉਸ ਵਿੱਚ ਹਯੂਰ ਸਤਗੁਰੂ ਮਲਕੀ ਕਨਾਤ ਮਹਾਰਾਜ ਜੀ ਪਾਵਨ ਵਾਲਮੀਕੀ ਜੀ ਦਾ ਨਦੀ ਨਿਸ਼ੀਨ ਤੁਨਾ ਸਾਹਿਬ ਉਹਨਾਂ ਦੇ ਆਦੇਸ਼ ਹੋ ਚੁੱਕੇ ਨੇ ਕਿ ਉਸ ਵਿੱਚ ਵੱਤ ਵੱਦ ਸਾਰੀਆਂ ਮੈਂ ਸੰਗਤਾਂ ਨੂੰ ਪੀਨ ਕਰਦਾ ਹਾਂ ਕਿ ਹਯੂਰ ਸਤਗੁਰੂ ਮਲਕੀ ਕਨਾਤ ਮਹਾਰਾਜ ਜੀ ਦਾ ਹੁਕਮ ਹੋ ਗਿਆ ਸਾਰੀਆਂ ਸੰਗਤਾਂ ਹਿਆਰਾਂ ਦੀ ਤਦਾਦ ਦੇ ਜਿਹੜਾ ਉਸ ਮਹਾਰਤ ਵਿੱਚ ਪਹੁੰਚਣ ਅਤੇ ਨਾਲ ਲਾਲ ਨਿਸ਼ਾਨ ਲੈ ਕੇ ਆਪਣੇ ਪਾਵਨ ਵਾਲਮੀਕੀ تیرਦਾ ਦਾ ਝੰਡਾ ਤੇ ਨਾਲ ਡੰਡੇ ਦੇ ਲੈ ਕੇ ਜਿਹੜਾ ਆ ਉਹ ਆਪਣੇ تیرਤ ਦੀ ਜਿਹੜੀ ਆ ਸੁਭਾ ਨੂੰ ਵਧਾਉਂਦੇ ਹੋਏ ਕਿਉਂਕਿ ਉਸ ਵਿੱਚ ਇੱਕ ਮੁੱਖ ਜਿਹੜੀ ਮੰਗ ਹੈ ਉਹ ਪਾਵਨ ਵਾਲਮੀਕੀ تیرਦਾ ਜਿਹੜਾ ਸ਼ਰੈਨਗੋੜ ਤੋੜ ਕੇ ਪਾਵਨ ਜਿਹੜਾ ਸਾਰੇ ਦਾ ਸਾਰਾ ਪ੍ਰਬੰਧ ਆ ਉਹ ਸੰਤ ਸਮਾਜ ਨੂੰ ਦੇਣ ਦੀ ਮੰਗ ਹੈ ਤੇ ਇਸੇ ਤਰ੍ਹਾਂ ਜਿਹੜਾ ਆ ਜਿਸ ਤਰ੍ਹਾਂ ਹੋਰ ਧਾਰਮਿਕ ਸਥਾਨਾਂ ਨੂੰ ਜਿਹੜੀ ਆ ਫ੍ਰੀ ਆਫ ਕੋਸਟ ਬੱਸਾਂ ਦਿੱਤੀਆਂ ਗਈਆਂ ਇਸੇ ਤਰ੍ਹਾਂ ਜਿਹੜਾ ਆ ਪਾਵਨ ਵਾਲਮੀਕੀ ਟੀਰਤ ਨੂੰ ਵੀ ਬੱਸ ਸਟੈਂਡ ਤੋਂ ਫ੍ਰੀ ਆਫ ਕੋਸ ਜਿਹੜੀਆਂ ਆ ਉਹ ਆਸ਼ਰਮ ਨੂੰ ਬਸਾਂ ਲੈ ਕੇ ਆਉਣ ਲਈ ਅਸੀਂ ਸਰਕਾਰ ਨੂੰ ਅਪੀਲ ਕੀਤੀ ਪਈ ਆ ਅਤੇ ਜਿਹੜਾ ਰੇਲਵੇ ਸਟੇਸ਼ਨ ਤੋਂ ਫ੍ਰੀ ਆਫ ਕੋਸ ਜਿਹੜੀ ਬੱਸ ਹੈ ਉਹ ਪਾਵਨ ਵਾਲਮੀਕੀ ਟੀਰਤ ਨੂੰ ਸੰਤਾਂ ਨੂੰ ਲੈ ਕੇ ਆਉਣ ਲਈ ਜਿਹੜੀ ਆ ਉਹ ਦਿੱਤੀਆਂ ਜਾਵੇ ਇਹ ਜਿਹੜੀਆਂ ਮੰਗਾਂ ਹੈਗੇ ਆ ਤੇ ਹੋਰ ਸਮਾਜਿਕ ਅਤੇ ਕੁਝ ਲਈ ਜਿਹੜਾ ਸ਼ਰਾਈਨ ਬੋਰਡ ਤੋੜ ਕੇ ਅਸੀਂ ਸਰਕਾਰ ਕੋਲ ਅਪੀਲ ਕਰਦੇ ਆ ਕਿ ਸ਼ਰਾਈਨ ਬੋਰਡ ਤੋੜ ਕੇ ਜਿਹੜਾ ਪੂਰਨ ਪ੍ਰਬੰਧ ਜਿਹੜਾ ਆ ਉਹ ਪਾਵਨ ਵਾਲਮੀਕੀ ਟੀਰਤ ਦੇ ਸੰਤਾਂ ਮਹਾਪੁਰਸ਼ਾਂ ਨੂੰ ਜਿਹੜਾ ਦਿੱਤਾ ਜਾਵੇ ਤੇ ਤਾਂ ਕਰਕੇ ਜਿਹੜਾ ਇਸ ਕੇ ਸਾਡਾ ਜਿਹੜਾ ਇਸ ਰੋਜ਼ਮਾਰਚ ਇੱਕ ਕੱਢਿਆ ਜਾ ਰਿਹਾ ਉਸ ਵਿੱਚ ਹਯੂਰ 7 ਕਿਲੋਮੀਟਰ ਕੀਤਨਾਤ ਮਹਾਰਾਜ ਜੀ ਦਾ ਉਕਮਉ ਚੁੱਕਾ ਇਸ ਦੇ ਵਿੱਚ ਅਸੀਂ ਸਾਰੀਆਂ ਸਖਤਾਂ ਨੂੰ ਜਿਹੜੀਆਂ ਪਾਵਨ ਵਾਲਮੀਕੀ ਤਿਰਤਨਾ ਜੁੜੀਆਂ ਉਹ ਹਿਆਣਾ ਦੀ ਤਜ਼ਾਦੇ ਜਿਹੜਾ ਉਸ ਦਿਨ ਪਹੁੰਚ ਕੇ ਆਪਣਾ ਜਿਹੜਾ ਰੋਸ ਜਿਹੜਾ ਹੈ ਉਸ ਸਰਕਾਰ ਨੂੰ ਦਿਖਾਉਣਗੇ ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਭਾਈ ਸਮਾਜਿਕ ਕਮਾਂ ਦੇ ਵਿੱਚ ਰੋੜਾ ਨਾ ਬਣਿਆ ਜਾਵੇ ਕਿਉਂਕਿ ਇਹ ਜਿਹੜੇ ਅਸੀਂ ਇੱਥੇ ਆਪਣੀ ਫੋਟ ਜਿਹੜੀ ਉਹ ਜ਼ਾਹਿਰ ਕਰਨ ਦੇ ਆ ਉਹਨਾਂ ਨੂੰ ਮੈਂ ਸੁਝਾ ਦੇਣਾ ਚਾਹੁੰਦਾ ਕਿ ਇਹੋ ਜੇ ਮਸਲਿਆਂ ਦੇ ਵਿੱਚ ਆ ਕੇ ਸਮਾਜ ਦੀ ਜਿਹੜੀ ਮਿੱਟੀ ਪਲੀਤ ਨਾ ਕਰੋ ਕਿਉਂਕਿ ਇਹ ਮਸਲੇ ਜਿਹੜੇ ਆ ਇਹ ਬਿਲਕੁਲ ਆਪਣੇ ਪਾਵਨ ਵਾਲਮੀਕੀ ਕੀਰਤ ਨੂੰ ਬਿਲਕੁਲ ਬਹੁਤ ਹੀ ਵਧੀਆ ਜਿਹੜੇ ਆ ਜੇਕਰ ਬਸਾ ਲਗਦੀਆਂ ਇਸ ਦਾ ਮਤਲਬ ਉਹ ਲੋਕ ਜਿਹੜੇ ਸੱਦੇ ਵਿਰੋਧ ਵਿੱਚ ਆ ਜੇਕਰ ਕੀਰਤ ਨੂੰ ਬਸਾ ਲਗਦੀਆਂ ਤੇ ਦਾ ਮਤਲਬ ਉਹ ਚਾਹੁੰਦੇ ਆ ਕਿ ਨਾ ਲੱਗਣ ਇਸ ਕਰਕੇ ਜਿਹੜੇ ਉਹ ਸੰਗਾਰਚ ਹੁੰਦੇ ਆ ਉਹਨਾਂ ਦੇ ਵਿੱਚ ਉਹਨਾਂ ਦਾ ਸਹਿਯੋਗ ਕਰਨਾ ਤਨ ਮੰਨਦਾ ਆਪਣਾ ਸਹਿਯੋਗ ਕਰਨ ਨਾ ਕੇ ਇਹੋ ਜੇ ਰੋੜੇ ਭਲਾ ਕੇ ਰਾਵਾਂ ਦੇ ਵਿੱਚ ਜਿਹੜਾ ਆ ਉਹ ਸਮਾਜ ਦੇ ਵਿੱਚ ਆਪਸੀ ਭੋਟ ਜਿਹੜੀ ਉਹ ਜਾਰ ਕਰ ਜੋ ਬੋਲੇ ਸੋਨਰ ਪਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ 15 ਪੰਗਨਾ ਸ਼ਰਗਿਲ ਅੱਜ ਆਉਣ ਵਾਲਮੀਕ ਤੀਰਥ ਗੱਦੀ ਨਸੀਨ ਸਤਿਗੁਰ ਮਲਕੀਤ ਨਾਥ ਮਹਾਰਾਜ ਜੀ ਦੀ ਰਹਿਨਮਾਈ ਹੇਠ ਵਿੱਚ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ ਭਾਗ ਲਿਆ ਵਾ ਔਰ ਇਹਦੇ ਵਿੱਚ ਮਹਾਰਾਜ ਜੀ ਨੇ ਜੋ ਆਦੇਸ਼ ਕੀਤਾ ਵਾ ਕਿ 12 ਤਰੀਕ ਨੂੰ ਜਿਹੜਾ ਪੰਜਾਬ ਦੇ ਮੁੱਦਿਆਂ ਤੇ ਇੱਕ ਰੋਸ ਸਮਾਰਚ ਜਿਹੜਾ ਕੱਢ ਰਿਹਾ ਸਮੂਹ ਜਥੇਬੰਦੀਆਂ ਵੱਲੋਂ ਉਹਦੇ ਵਿੱਚ ਮੈਂ ਪੂਰੇ ਸਮਾਜ ਨੂੰ ਬੇਨਤੀ ਕਰੂੰਗਾ ਕਿ ਸੇ ਦੇ ਵਿੱਚ ਵੱਧ ਚੜ ਕੇ ਆਪਣਾ ਸਹਿਯੋਗ ਕਰੋ ਤਾਂ ਜੋ ਗੂੰਗੀ ਬੋਲੀ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚ ਸਕੇ ਕਿ ਅਸੀਂ ਇਹ ਤੋਂ ਉਹਨਾਂ ਨੂੰ ਇਹੋ ਕਵਾਂਗੇ ਵੀ ਆਪਣਾ ਜੋਰ ਜੋਰ ਆਪਣਾ ਜਿਹੜੀ ਤਿਆਰੀ ਕਰਕੇ ਆਇਓ ਕਿਉਂਕਿ ਜੋ ਸਾਡੇ ਸਤਕਰਾਂ ਦਾ ਆਦੇਸ਼ ਆ ਤੇ ਉੱਤੇ ਅਸੀਂ ਸਦਾ ਪਹਿਰਾ ਦਵਾਂਗੇ ਤੇ ਉਹਨਾਂ ਨੂੰ ਇਹੋ ਹੀ ਗੱਡੀ ਹੈਗੀ ਆ ਵੀ ਆਪਣੇ ਪੂਰੀ ਤਿਆਰੀ ਕਰਕੇ ਸਾਡਾ ਜਿਹੜਾ ਸੰਘਰਸ਼ ਆ ਇਹ ਚੱਲੂ ਗਈ ਇਹ ਨੂੰ ਭੁੱਲਣ ਵਾਲਾ ਨਹੀਂ ਵੀ ਹੋਏਗਾ ਮੈਂ ਡਾਕਟਰ ਹਰੀਸ਼ ਕੁਮਾਰ ਇੰਟਰਨੈਸ਼ਨਲ ਮਨੁੱਖ ਅਧਿਕਾਰ ਸੰਘਰਸ਼ ਮੀਟਿੰਗ ਦੇ ਪ੍ਰੈਜ਼ੀਡੈਂਟ ਅਸੀਂ ਜਿਹੜੀ 12 ਤਰੀਕ ਨੂੰ ਅਮਨ ਮੌਨਵਾਸੀ ਜਿਨ੍ਹਾਂ ਨੇ 24 ਤਰੀਕ ਨੂੰ ਅੱਤਵਾਦੀ ਯਾਤਰਾ ਕਰਨੀ ਹੈ ਜੀ ਉਹਦੇ 'ਚ ਸਾਡਾ ਪੂਰਾ ਇਹਨਾਂ ਨੂੰ ਸਹਿਯੋਗ ਮਿਲੇਗਾ ਜੀ ਅਸੀਂ ਇਹਨਾਂ ਦੇ ਨਾਲ ਆ ਗਏ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਖੜੇ ਹਾਂ ਮੇਰੀ ਭੈਣ ਜਿਹੜੀ ਸਿਮਰਨਜੀਤ ਕੌਰ ਆ ਇਹ ਬਹੁਤ ਅੱਛੇ ਕੰਮ ਸਮਾਜ ਲਈ ਕਰ ਰਹੇ ਆ ਮੈਂ ਇਹਨਾਂ ਦੇ ਸੰਗਠਨ ਨਾਲ ਹਰ ਵੇਲੇ ਹਾਜ਼ਰ ਹਾਂ ਜੀ 24 ਘੰਟੇ ਹਾਜ਼ਰ ਉਹਨਾਂ ਨੂੰ ਮੈਸੇਜ ਦਿੱਤਾ ਜਾ ਰਿਹਾ ਜੀ ਕਿ ਜਿਹੜੇ ਸਾਡੇ ਸਤਪੁਰਾਂ ਤੋਂ ਤੇ ਸੰਦੇਸ਼ਾਂ ਨੂੰ ਮਿਲ ਗਿਆ ਇਹ ਕੋਈ ਕਿਸੇ ਦੇ ਘਰ ਦਾ ਕੰਮ ਨਹੀਂ ਹੈਗਾ ਜੇ ਕਿਸੇ ਦੇ ਕੋ ਢਿੱਡ ਪੇਟ ਚ ਤਕਲੀਫ ਹੋਣ ਦੀ ਆ ਤੇ ਉਹ ਆਪਣਾ ਇੰਤਜ਼ਾਮ ਕਰਕੇ ਆਉਣ ਤੇ ਸਾਡੇ ਵੱਲੋਂ ਖੁੱਲੀ ਚੇਤਾਵਨੀਆਂ ਜੀ ਅਸੀਂ ਕਿਸੇ ਗੱਲ ਦਾ ਡਰ ਚ ਕੋਈ ਭੈ ਨਹੀਂ ਸਾਨੂੰ ਹੈਗਾ ਜੇ ਕਿਸੇ ਨੂੰ ਜਾਪਦਾ ਅਸੀਂ ਗਲਤ ਕਰਨ ਦੇ ਆ ਪ੍ਰਸ਼ਾਸਨ ਨਾਲੋਂ ਨਾ ਸਾਰੇ ਸਮਾਜ ਨੂੰ ਸਾਰੇ ਹਿੱਸਾਦੂ ਸੰਤਾਨ ਲੋ ਇਹ ਜਿਹੜਾ ਆ ਸੰਦੀਪ ਚਾ ਕੀਤਾ ਗਿਆ ਆ ਕੌਲ ਦਿੱਤੀ ਗਈ ਆ ਇਸ ਕਰਕੇ ਜਿਹੜੇ ਸਰਾਰਤੀ ਅੰਸਰ ਆ ਉਹਨਾਂ ਨੂੰ ਮੈਂ ਖਾਸ ਕਰਕੇ ਕਹਿਣਾ ਆ ਕੀ ਮੇਰੀ ਖਾਸ ਕਰਕੇ ਜਿਹੜੀ ਆਵਾਜ਼ ਉਹਨਾਂ ਤੱਕ ਪਹੁੰਚਣੀ ਚਾਹੀਦੀ ਆ ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਵੇ ਕਿ ਸਾਡੇ ਵੱਲੋਂ ਖੁੱਲੀ ਚੇਤਾਵਨੀਆਂ ਖੁੱਲਾ ਸੰਦੇਸ਼ ਆ ਜੇ ਕਿਸੇ ਨੂੰ ਕੋਈ ਤਕਲੀਫ ਹੋਣ ਦੀ ਆ ਕਿ ਇਹ ਗਲਤ ਕਰਨ ਦੇ ਨੇ ਤੇ ਸਾਨੂੰ ਰੋਕ ਸਕਦੇ ਨੇ ਤੇ ਆ ਸਕਦੇ ਪਰ ਆਪਣਾ ਇੰਤਜ਼ਾਮ ਕਰਕੇ ਆਉਣ ਜੇ ਕੋਈ ਕਿਸੇ ਦਾ ਨੁਕਸਾਨ ਹੁੰਦਾ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ ਪ੍ਰਸ਼ਾਸਨ ਖੁਦ ਜ਼ਿੰਮੇਵਾਰ ਹੋਊਗਾ ਜਾਂ ਇਹ ਆਪਣੀ ਗਨਾਹ ਦੇ ਆਪ ਖੁਦ ਜ਼ਿੰਮੇਵਾਰ ਹੋਣਗੇ ਜੈ ਬਾਲਮੀਕੀ ਹਰ ਹਰ ਬਾਲਮੀਕੀ ਜੈ ਪਤਵਾਨ ਵਾਲਮੀਕ ਮਹਾਰਾਜ ਦੀ ਜੈ ਅੱਜ ਜੋ ਦਿੱਤੇ ਤੇ ਜੋ ਮੀਟਿੰਗ ਪਾਸ ਹੋਈ ਹੈ ਸੰਤ ਬਾਬਾ ਮਲਕੀਤ ਨਾਹ ਜੀ ਵੱਲੋਂ ਉਹਦੇ ਵਿੱਚ ਜਿੰਨੇ ਵੀ ਸਾਡਾ ਸੂਫੀ ਸੰਤ ਸਮਾਜ ਆ ਉਹ ਡੇਰੇ ਦੇ ਨਾਲ ਸਮਰਥਨ ਕਰਦਾ ਹੈ ਤੇ ਸਾਰੇ ਸੰਤ ਸਮਾਜ ਨੂੰ ਆਪਾਂ ਅਪੀਲ ਕਰਦੇ ਆਂ ਕਿ ਵੱਡੇ ਪੱਧਰ ਤੇ ਪਹੁੰਚਣ ਦੀ ਕਿਰਪਾ ਕਰਨਾ ਜੈ ਵਾਲਮੀਕੀ ਹਰ ਹਰ ਵਾਲਮੀਕੀ ਮੈਂ ਬੂਟਾ ਸਿੰਘ ਪਿੰਡ ਸੰਤਪੁਰਾ ਜੋ ਕਿ ਸਾਡੀ ਭੈਣ ਸ਼ਿਵਰਨ ਅੱਗੇ ਲੱਗ ਕੇ ਰੋਸ ਮਾਰਚ 12 ਤਰੀਕ ਦਾ ਜੋ ਮਹਾਰਾਜ ਜੀ ਵੱਲੋਂ ਐਲਾਨ ਕੀਤਾ ਗਿਆ ਆ ਅਸੀਂ ਸਾਰੀ ਹੀ ਸੰਗਤ ਹਮ ਹਮਾ ਆ ਕੇ ਫੋਰ ਰੋਸ ਦੇ ਵਿੱਚ ਸ਼ਾਮਲ ਹੋਵਾਂਗੇ ਜੋ ਕਿ ਉਹਦੀ ਰਿਕਾਵਟ ਕੋਈ ਵੀ ਇਨਸਾਨ ਪਾਉਂਦਾ ਹੈ ਤੇ ਉਹਦੀ ਗਲਤਫਹਿਮੀ ਆ ਕਿ ਡੇਰੇ ਦੇ ਨਾਲ ਗੁਰੂ ਨਾਲ ਮੱਥਾ ਲਾਉਣ ਡਿਆ ਆ ਗੁਰੂ ਨਾਲ ਮੱਥਾ ਲਾਉਣਾ ਉਹਨੂੰ ਮਹਿੰਗਾ ਪਊਗਾ ਉਹਨੂੰ ਚਾਹੀਦਾ ਕਿ ਆਪਣੇ ਆਪ ਦਾ ਸੁਧਾਰ ਕਰੇ ਕਿਉਂਕਿ ਸਾਰੀ ਸੰਗਤ ਹੀ ਫਿਰ ਉਹਦਾ ਵਿਰੋਧ ਕਰੇਗੀ ਤੇ ਫਿਰ ਉਹ ਬਖਸ਼ਿਆ ਨਹੀਂ ਜਾਏਗਾ ਕਦੀ ਵੀ ਜੋ ਭੰਦਰ ਭਗਵਾਨ ਵਾਲਮੀਕ ਮਹਾਰਾਜ ਕੀ ਨੇ ਫਿਰ ਉਹੀ ਹੋਏਗਾ ਜੇ ਸੰਤ ਸਮਾਜ ਦਾ ਕੋਈ ਵੀ ਵਿਰੋਧ ਕਰਦਾ ਆ ਇੱਕ ਡੇਰੇ ਦੇ ਨਾਲ ਮੱਥਾ ਲਾਉਣ ਡਿਆ ਰੱਬ ਨਾਲ ਮੱਥਾ ਲਾਉਣ ਡਿਆ ਆ ਤੇ ਫਿਰ ਉਹ ਬਖਸ਼ਿਆ ਤੇ ਕਦੀ ਵੀ ਨਹੀਂ ਜਾਏਗਾ ਉਹੀ ਜ਼ਿੰਮੇਵਾਰ ਹੋਏਗਾ ਨੁਕਸਾਨ ਦਾ ਨੁਕਸਾਨ ਹੁੰਦਾ ਤੇ ਉਹੀ ਜ਼ਿੰਮੇਵਾਰ ਹੋਏਗਾ ਜੀ ਮਹਾਰਾਜ ਜੀ